ਹਾਂਜੀ ਸਰਦਾਰ ਜੀ,
ਹਾਂਜੀ।
ਜਿਹੜੇ ਲੋਕ ਦਰਗਾਹਾਂ 'ਤੇ ਮਤਲਬ ਸਿਰ ਹਿਲਾਉਂਦੇ, ਥੱਲੇ ਲੇਟਦੇ ਆ,
ਹਾਂਜੀ।
ਜਿਹੜੇ ਆਪਣਾ ਕਈ ਤਾਂ ਮੈਂ ਸਰ ਸਿੱਖ ਵੀ ਵੇਖੇ ਲੇਟਦੇ, ਮੰਦਰਾਂ 'ਚ ਵੀ ਕਈ ਬਹੁਤ ਲੇਟਦੇ ਆ, ਵਾਲ ਖਿਲਾਰ ਕੇ ਬੜਾ ਸਿਰ ਹਿਲਾਉਂਦੇ ਆ, ਜੀਭਾਂ ਕੱਢਦੇ ਆ। ਅਤੇ ਚਰਚ 'ਚ ਵੀ ਬੜੇ ਦੇਖੇ ਆ, ਉਹ ਲੇਟਦੇ ਆ ਅਤੇ ਉਹਨਾਂ ਨੂੰ ਹੱਥ ਲਾਉਂਦੇ ਮੱਥੇ 'ਤੇ ਡਿੱਗ ਪੈਂਦੇ ਆ, ਅਤੇ ਫਿਰ ਮਾੜਾ ਜਿਹਾ ਉਹਨੂੰ ਹੱਥ ਲਾਉਂਦੇ ਅਤੇ ਉਹ ਸਹੀ ਹੋ ਜਾਂਦੇ। ਬੜੇ ਪਖੰਡ ਜਿਹੇ ਕਰਦੇ, ਮੈਨੂੰ ਤਾਂ ਪਖੰਡ ਲੱਗਦੇ। ਉਹ ਮਤਲਬ ਪਾਗਲ ਹੁੰਦੇ ਕਿ ਕੀ ਹੁੰਦਾ ਉਹਦੇ ਵਿੱਚ, ਕੀ ਆਉਂਦਾ?
ਕੋਈ ਨਾ ਕੋਈ ਚੀਜ਼ ਤੇ ਹੋਊਗੀ ਜ਼ਰੂਰ।
ਚੀਜ਼ ਦਾ ਮਤਲਬ ਚੀਜ਼ ਦੱਸੋ ਨਾ ਕਿਹੜੀ ਚੀਜ਼, ਮਤਲਬ ਕੀ ਆਉਂਦਾ?
ਹੁਣ ਇਹਦਾ ਜਵਾਬ ਮੈਂ ਕੀ ਦੇ ਸਕਦਾ?
ਮਤਲਬ ਮਰੇ ਮਰੇ ਦੀ ਆਤਮਾ ਆਉਂਦੀ ਆ, ਕੋਈ ਭੂਤ ਆ ਜਾਂਦਾ ਉਹਦੇ 'ਚ, ਕਿ ਕੁੱਤੇ ਦੀ ਆਤਮਾ ਆਉਂਦੀ ਆ, ਕਿ ਬਿੱਲੇ ਦੀ ਆਉਂਦੀ, ਕਿ ਬੰਦੇ ਦੀ ਆਉਂਦੀ ਉਹ 'ਚ ਆਤਮਾ?
ਕੋਈ ਨਾ ਕੋਈ ਆਤਮਾ ਤੇ ਆਉਂਦੀ ਹੋਊ।
ਆਤਮਾ ਆਉਂਦੀ ਨਹੀਂ, ਤੁਹਾਡੇ ਤੁਹਾਡਾ ਕੀ ਮਨ ਕਹਿੰਦਾ?
ਮੈਂ ਦੇਖਿਆ ਵੀ ਆਤਮਾ ਆਉਂਦੀ ਹੋਊ ਕੋਈ ਨਾ ਕੋਈ।
ਆਉਂਦੀ ਆਤਮਾ। ਅਤੇ ਜੇ ਆਪਾਂ ਇਹਨਾਂ ਨੂੰ ਸਾਰੇ ਬਾਬਿਆਂ ਨੂੰ ਕੋਈ ਚੈਲੰਜ ਕਰਦਾ, ਮੰਨ ਲਓ ਆਪਾਂ ਨਹੀਂ ਕਰਦੇ, ਹੋਰ ਬਥੇਰੇ ਬੰਦੇ ਆ, ਅਤੇ ਉਹਨਾਂ 'ਚ ਆਤਮਾ ਕਿਉਂ ਨਹੀਂ ਆਉਂਦੀ? ਇਹ ਲੋਕ ਇਹਨਾਂ 'ਚ ਕੋਈ ਆਤਮਾ ਆਉਂਦੀ ਜਿਹੜੇ ਲੋਕ ਮਤਲਬ ਉਹੋ ਜਿਹੇ ਹੁੰਦੇ?
ਸਾਨੂੰ ਤੇ ਆਪ ਹੀ ਕਈ ਸਾਲ ਹੋ ਗਏ ਮੰਨਦਿਆਂ, ਸਾਨੂੰ ਤੇ ਕਦੀ ਹੋਇਆ ਨੀ ਚੱਕਰ ਇਹੋ ਜਿਹਾ।
ਤੁਹਾਡੇ 'ਚ ਕਦੀ ਆਤਮਾ ਆਈ ਕਿਸੇ ਦੀ?
ਨਾ।
ਅਤੇ ਤੁਸੀਂ ਕੀ ਸਮਝਦੇ ਵੀ ਆਉਂਦੀ ਹੋਊ ਕਿ ਪਖੰਡ ਕਰਦੇ?
ਕੀ ਇਹ ਗੱਲ ਦਾ ਕਹਿ ਸਕੀਦਾ, ਇਹ ਤੇ ਉਹਨੂੰ ਪਤਾ ਹੋਊ ਜਿੱਥੇ ਆਉਂਦੀ।
ਮਤਲਬ ਜੇ ਮੰਨ ਲਓ ਮੇਰੇ ਵਰਗਾ ਮੈਂ ਇੱਕ ਆਮ ਬੰਦਾ, ਮੈਂ ਤੁਹਾਨੂੰ ਮੈਂ ਇੱਥੋਂ ਤੱਕ ਤੁਹਾਨੂੰ ਕਹਿ ਦਿੰਦਾ, ਮੈਂ ਦੋ ਲੱਖ ਰੁਪਈਏ ਦੀ ਸ਼ਰਤ ਲਾਉਣਾ ਤੁਹਾਡੇ ਨਾਲ। ਵੱਡੇ ਤੋਂ ਵੱਡਾ ਟੂਣਾ, ਵੱਡੇ ਤੋਂ ਵੱਡਾ ਬਾਬਾ, ਜਿਹੜਾ ਮਰਜ਼ੀ, ਜਿਹੜੀ ਸਮੱਗਰੀ ਆ ਟੂਣੇ 'ਚ ਪੈਂਦੀ, ਜਿਵੇਂ ਮੁਰਗਾ, ਕੋਈ ਚੀਜ਼ ਹੈ ਨਾ ਇਹੋ ਜਿਹੀ, ਕੋਈ ਨਾਰੀਅਲ, ਉਹ ਸਾਰੇ ਪੈਸੇ ਮੈਂ ਦਊਂਗਾ।
ਹੂੰ। ਹਾਂ।
ਬਾਬੇ ਦਾ ਤੁਸੀਂ ਪੈਸੇ ਦੇਣੇ ਆ, ਬਾਬੇ ਨੂੰ ਤੁਸੀਂ ਮਨਾਉਣਾ। ਜੇ ਮੇਰਾ ਇੱਕ ਮਹੀਨੇ ਦੇ ਵਿੱਚ ਵਿੱਚ ਸਿਰ ਘੁੰਮ ਗਿਆ ਜਾਂ ਮੈਂ ਲੇਟ ਗਿਆ, ਜਾਂ ਕੋਈ ਪੂਰੇ ਪੰਜਾਬ ਦਾ ਕੋਈ ਪਾਸਟਰ ਮੇਰੇ ਸਿਰ 'ਤੇ ਹਿਲਾ ਹੱਥ ਲਾ ਕੇ ਮੈਨੂੰ ਸੁੱਟ ਦੇ, ਮੈਂ ਦੋ ਲੱਖ ਰੁਪਇਆ ਇਨਾਮ ਦਊਂਗਾ ਤੁਹਾਨੂੰ। ਤੁਸੀਂ ਸਿਰਫ ਬਾਬਾ ਲੱਭਣਾ।
ਠੀਕ। ਲੱਭ ਲੈਂਦੇ ਹਾਂ ਕੋਈ।
ਜਾਂ ਜਾਂ ਮੈਂ ਉਹਨਾਂ ਨੂੰ ਫਿਰ ਆਪਾਂ ਜਿਹੜੇ ਮਹੀਨੇ ਬਾਅਦ ਦੁਬਾਰਾ ਵੀਡੀਓ ਬਣਾਵਾਂਗੇ, ਫਿਰ ਮੈਂ ਪੰਜ ਸੱਤ ਉਹਨਾਂ ਬਾਬਿਆਂ ਨੂੰ ਗਾਲਾਂ ਕੱਢੂੰਗਾ, ਜਿਹੜੇ ਲੋਕ ਪਖੰਡ ਕਰਦੇ ਉਹਨਾਂ ਨੂੰ ਵੀ ਕੱਢੂੰਗਾ।
ਹੂੰ।
ਇਹਦੇ ਨਾਲੋਂ ਚੰਗਾ ਪਹਿਲਾਂ ਹੀ ਉਹ ਪ੍ਰਬੰਧ ਕਰ ਲੈਣ ਤਾਂ ਕਿ ਮੇਰੇ 'ਚ ਕੁਛ ਚੀਜ਼ ਇਹੋ ਜਿਹੀ ਲਿਆਉਣ ਅਤੇ ਤੁਹਾਨੂੰ ਮੈਂ ਦੋ ਲੱਖ ਰੁਪਇਆ ਇਨਾਮ ਦਊਂਗਾ। ਆਹ ਮੈਂ ਵੀਡੀਓ ਬਣਾ ਕੇ ਕਹਿ ਰਿਹਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਸਮੱਗਰੀ ਮੇਰੀ, ਕਾਲਾ ਕੁੱਕੜ, ਕਾਲਾ ਕੱਪੜਾ, ਸਰ੍ਹੋਂ ਦਾ ਤੇਲ, ਜੋ ਦੀਵੇ ਲੈਣਾ ਦੇਣਾ ਸਭ ਮੇਰੀ, ਕਿਉਂਕਿ ਮੈਂ ਚੁੱਕਣੇ ਆ। ਬਾਕੀ ਬਾਬੇ ਦੇ ਪੈਸੇ ਤੁਸੀਂ ਆਪ ਦੇਣੇ ਅਤੇ ਦੋ ਲੱਖ ਰੁਪਈਆ ਇਨਾਮ।
ਠੀਕ ਹੈ।
ਅਤੇ ਜੇ ਨਾ ਤੁਹਾਨੂੰ ਮਹੀਨੇ 'ਚ ਲੱਭਿਆ ਤਾਂ ਤੁਸੀਂ ਪ੍ਰੋਮਿਸ ਕਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਹੋਗੇ ਵੀ ਇਹ ਪਖੰਡੀ ਆ।
ਠੀਕ।
ਵਾਅਦਾ ਕਰੋ।
ਪੁੱਛ ਲੈਂਦੇ ਕਿਸੇ ਨੂੰ।
ਇੱਕ ਇੱਕ ਮਹੀਨੇ ਦਾ ਮੇਰੇ ਵੱਲੋਂ ਤੁਹਾਨੂੰ ਸਾਰੀ ਉਮਰ ਦਾ ਟਾਈਮ ਹੈ, ਪਰ ਮਹੀਨੇ ਦਾ ਟਾਈਮ ਵੀਡੀਓ ਕਰਕੇ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।